ਤੁਸੀਂ ਫਰਦ ਕਰੇ ਬੈਠੇ ਵੀ ਕੱਢ ਸਕਦੇ ਹੋ ਰਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ ਜਾਂ ਇੱਥੇ ਸਾਂਝ ਕੇਂਦਰ ਹੈ ਸਾਂਝ ਕੇਂਦਰ 'ਚ ਰਿਸਟਰੀ ਲਿਖਾ ਸਕਦੇ ਹੋ ਔਰ ਤੁਹਾਨੂੰ ਟਾਈਮ ਮਿਲੂਗਾ ਕਿੰਨੀ ਤਰੀਕ ਨੂੰ ਐਨੇ ਵਜ ਕੇ ਐਨੇ ਮਿੰਟ ਤੇ ਆ ਜਿਓ ਤੁਹਾਡੀ ਰਿਸਟਰੀ ਹੋਊਗੀ ਐਸ ਡੀ ਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿੰਨੇ ਵਜ ਕੇ ਐਨੇ ਮਿੰਟ ਤੇ ਆ ਜਿਓ ਜਾਣ ਸਾੜ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ ਡਿਜੀਟਲ ਜਿਵੇਂ ਐਮਬੈਸੀਆਂ ਚ ਹੁੰਦਾ ਜਾਂ ਬਾਹਰਲੇ ਮੁਲਕਾਂ ਚ ਹੁੰਦਾ ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ 2 ਤੋਂ ਬਾਅਦ ਮੇਰਾ ਨੰਬਰ ਆ ਜਾਊਗਾ ਨਹੀਂ ਤਾਂ ਕਚੈਰੀਆਂ ਚ ਖੱਜਲ ਖਵਰੀਆਂ ਹੋਈ ਜਾਂਦੀਆਂ ਸੀ ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚੈਰੀਆਂ ਦੇ ਗੇੜੇ ਮਾਰ-ਮਾਰ ਕੇ ਇਹ ਗੀਤਾਂ ਚ ਕਿਹਾ ਜਾਂਦਾ ਹੈ ਕਚੈਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀ ਕਿਸੇ ਜੱਟ ਦੀ ਜਿਨ੍ਹਾਂ ਦੇ ਕਚੈਰੀਆਂ ਚਕੇਸ਼ ਚੱਲਦੇ ਨੇ ਉਹਨਾਂ ਦੇ ਚੁੱਲਿਆਂ 'ਚ ਘਾਉ ਉੱਗ ਪੈਂਦੇ ਆ ਜੀ ਚੁੱਲਿਆਂ 'ਚ ਘਾਉ ਉੱਗ ਪੈਂਦੇ ਆ ਉਹਨਾਂ ਨੂੰ ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਆ ਤਾਂ ਕਿ ਲੋਕਾਂ ਦੀ ਖੱਜਲ ਖਵਾਰੀ ਨੂੰ ਘਟਾਇਆ ਜਾ ਸਕੇ ਕਚਹਿਰੀਆਂ ਨਾਲ ਬਹੁਤ ਵੱਡਾ ਸਬੰਧ ਪੈਂਦਾ ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ ਕਿਸੇ ਨੇ ਲਿਸੈਂਸ ਬਣਾਉਣਾ ਹੈ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ ਪਰ ਗੱਡੀ ਲਈ ਤੇ ਆ ਗਈ ਹੁਣ ਮੈਂ ਪਹਿਲਾਂ ਕੈਸਟਾ ਸੀੜੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ ਪਰ ਗੱਡੀ ਹੁਣ ਲੀ ਤੇ ਆ ਗਈ ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮੰਨਣਾ ਨਾ ਕਰਿਓ ਜੇਵ ਜੱਥ ਪਾ ਕੇ ਮੋਬਾਈਲ ਕੱਢ ਲਿਓ ਜਾਂ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ ਉਸ ਤੋਂ ਬਾਅਦ ਸਾਡੇ ਕੋਲ ਭੇਜ ਦਿਓ ਬਾਕੀ ਕੰਮ ਸਾਡਾ ਹੈ ਬਾਕੀ ਕੰਮ ਸਾਡਾ ਹੈ ਕਿਉਂਕਿ ਇੰਨੀ ਇੰਨੀ ਉੱਚੀਆਂ ਤਨਖਾਹਾਂ ਨੇ ਫੇਰ ਵੀ ਕਿਸੇ ਤੋਂ 5000 ਕਿਸੇ ਤੋਂ 10000 ਲੈਣਾ ਚਲੋ 5-10000 ਰੁਪਏ ਲਿਆ ਦੂਗਾ ਬੰਦਾ ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਤਾਂ ਕਰੂਗਾ ਕਿਹਦੇ ਕਿਹਦੇ ਪੈਰੀਂ ਪਾਊਗਾ ਉਹ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਮੈਂ ਇਸੇ ਲੱਕੇ ਜੀ ਬਲਿਆ ਵੱਡਾ ਹੋਇਆ ਅਮਲੇਰ ਕੋਲੇ ਕਾਲੇ ਚ ਮੁਕਾਬਲਿਆਂ ਚ ਹਿੱਸਾ ਲੈਣਾ ਆ ਅਮਰਗੜ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ ਚ ਉੱਥੇ ਵੀ ਇੱਕ ਵੱਡੀ ਵਾਰੀ ਮੈਂ ਆਇਆ ਬਹੁਤ ਪਹਿਲਾਂ ਅਮਰਗੜ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ ਇੱਕੋ ਪੱਤਣ ਦਾ ਪਾਣੀ ਪੀਨੇ ਆ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਛੋਟੇ ਸੱਦੇ ਤੇ ਪਹੁੰਚੇ ਹੋ ਨੇ ਲੀਡਰਾਂ ਨੂੰ ਕੌਣ ਸੁਣਨ ਆਉਂਦਾ ਜੀ ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਆ ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਗ ਜਾਂਦੇ ਆ ਮੱਥੇ ਨਾਲ ਲੱਗ ਜਿਓਏ ਕੰਮ ਨਹੀਂ ਹੋਣਾ ਮੱਥਾ ਵੀ ਧੋਂਦੇ ਕਿਸੇ ਟੂਟੀ ਤੇ ਜਾ ਕੇ ਵੀ ਮੱਥੇ ਲੱਗਿਆ ਸੀ ਫਰਕ ਇੰਨਾ ਕੀ ਐ ਇੱਥੇ ਜਦੋਂ ਕਰੇ ਜਾਂਨਾ ਤਪੱਗ ਫੁੱਲਾਂ ਨਾਲ ਪਰ ਜਾਂਦੀ ਐ ਗੱਡੀ ਫੁੱਲਾਂ ਨਾਲ ਪਰ ਜਾਂਦੀ ਐ ਮਾਮਾ ਸਿਰ ਪਲੋਸਦਿਆਂ ਨੇ ਜਾਂਦਾ ਰਹਿ ਪੁੱਤ ਵੇ ਪੈਣਾ ਦਵਾਵਾਂ ਦਿੰਦਿਆਂ ਨੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਤਾਂ ਆ ਪਿਆਰ ਐ ਦੂਜੇ ਪਾਸੇ ਆਹਾ ਨੇ ਦੂਜੇ ਸਿਰੇ ਤੋਂ ਮਸਾਂ ਖੜਾ ਛੜਾਇਆ ਆਪਾਂ ਅਕਾਲੀ ਵਾਲੇ ਕਾਂਗਰਸੀਆਂ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਜ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਕੇ ਕੱਦੀ ਜੇ ਉਂਗਲ ਨਾਲ ਲੈ ਕੇ ਜਾਣ ਸ਼ਾਮ ਬਚਲਾ ਤਾਂ ਲਈ ਜਾਂਦੇ ਆ ਖਾਲੀ ਤਾਂ ਜਾਣ ਦੀ ਆਦਤ ਹੈ ਨਹੀਂ ਨਾ ਇਹਨਾਂ ਨੂੰ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਹੈ ਸਾਨੂੰ ਇਹ ਜੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ ਵਿਆਖਿਆ ਕਰਨ ਲੱਗ ਜਾਈਏ ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ 'ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਫਿਰ ਸਾਠ ਤੋਂ ਕਸੂਰ ਕੀ ਹੋ ਗਿਆ ਜੀ ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ ਅਸੀਂ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ ਮਾਵਾਂ ਦੀ ਬਾੜੀਆਂ ਗਹਿਣੇ ਧਰ ਕੇ 40-40 ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ ਛੱਡਣ ਕਿਉਂ ਲੱਗ ਗਏ ਸਾਨੂੰ ਦੇਸ਼ ਨਕਾਲਾ ਕਿਉਂ ਦਿੱਤਾ ਇਹਨਾਂ ਨੇ ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ ਸਿਸਟਮ ਦੀ ਖਰਾਬੀ ਸੀ ਵੀਰੋ ਸਿਸਟਮ ਸਾਨੂੰ ਜਾਣ ਨਹੀਂ ਦਿੰਦਾ ਸੀ ਫਿਰ ਅਸੀਂ ਭੱਜਣ ਲੱਗ ਗਏ ਮਾਂ ਪਿਓ ਕਹਿਣ ਲੱਗੇ ਪੁੱਤਾ ਆਇਲਟਸ ਕਰਲਾ ਇੱਥੋਂ ਭੱਜ ਜਾ ਤੂੰ ਨਸ਼ਿਆਂ ਤੇ ਲੱਗ ਜਾਏਗਾ ਘਰ ਬਰਬਾਦ ਹੋ ਜਾਊਗਾ ਮਾਂ ਪਿਓ ਕਹਿੰਦੇ ਸੀ ਪੁੱਤਾ ਇੱਥੇ ਕੁਝ ਨਹੀਂ ਬਣਨਾ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ ਇੱਥੇ ਕੀ ਪਾਲਣਾ ਕੋਈ ਨੌਕਰੀ ਨਹੀਂ ਮਿਲਣੀ 55 ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਕਰਾਂ 1 ਰੁਪਿਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਹੱਥ ਖੜਾ ਕਰ ਦਿਓ ਕੋਈ ਬੰਦਾ ਇਹ ਕਹਿ ਦੇ ਕਿ ਮੇਰੇ ਮੁੰਡੇ ਦੇ ਨੰਬਰ ਵੱਧ ਆਏ ਸੀ ਜਾਂ ਮੇਰੀ ਕੁੜੀ ਦੇ ਨੰਬਰ ਵੱਧ ਆਏ ਸੀ ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਮੰਤਰੀ ਜਾਣਦਾ ਸੀ ਇੱਕ ਬੰਦਾ ਹੱਥ ਖੜਾ ਕਰਦੇ ਹੋਏ ਇਹ ਗੱਲ ਕਹਿਣੀ ਸੌਖੀ ਹੈ ਜੀ ਕਰਨੀ ਬਹੁਤ ਔਖੀ ਹੈ ਸੋ ਇਸ ਕਰਕੇ ਆ ਜਿਹੜਾ 6 ਕਰੋੜ 36 ਲੱਖ ਦੀ ਬਿਲਡਿੰਗ ਬਣੀ ਹੈ ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਆਸਟ੍ਰੇਲੀਆ ਨਿਊਜ਼ੀਲੈਂਡ ਅਮਰੀਕਾ ਕੈਨੇਡਾ ਰਿਸ਼ਤੇਦਾਰ ਹੋਣਗੇ ਮੈਨੂੰ ਦੱਸੋ ਸਰੀ ਦਾ ਪਟਵਾਰੀ ਕੌਣ ਹੈ ਜੀ ਕੋਈ ਵੀ ਨਹੀਂ ਫਿਰ ਵੀ ਕੰਮ ਹੋਈ ਜਾਂਦੇ ਨੇ ਕੈਲਗਰੀ ਦਾ ਡੀਐਸਪੀ ਕੌਣ ਹੈ ਜੀ ਪਤਾ ਹੀ ਨਹੀਂ ਫਿਰ ਵੀ ਕੰਮ ਹੋਈ ਜਾਂਦੇ ਨੇ ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ। ਤਾਂ ਤਹਿਸੀਲਦਾਰ ਨੂੰ ਲੱਭੋ ਉਹ ਕਹਿੰਦੇ ਕਲਮ ਛੋੜ ਹੜਤਾਲ ਆ ਉਹਨਾਂ ਦੀ। ਪਹਿਲੇ ਤਾਂ ਕਲਮਾਂ ਮਸਾਂ ਮਿਲਦੀਆਂ ਨੇ ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਕਲਮ ਛੋੜ ਹੜਤਾਲ ਨਹੀਂ ਚੱਲਣੀ। ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੀਆਂ ਤਾਂ। ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਕਾਟਣ 'ਚ ਮੈਂ ਆਇਆ। ਕਾਫੀ ਦੇਰ ਬਾਅਦ ਅੰਮ੍ਰਿਤਕੜ ਦਾ ਚੱਕਰ ਲੱਗਿਆ ਤੇ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ ਬੜਾ ਧੰਨਵਾਦੀ ਕਿਉਂਕਿ ਇਹਨਾਂ ਤੋਂ ਅਸੀਂ ਦੁਖੀ ਆ ਚੁੱਕਿਆ ਇਹਨਾਂ ਨੇ ਕੱਖ ਨਹੀਂ ਕੀਤਾ ਜਿਨ੍ਹਾਂ ਆਪਾਂ ਕਹਿੰਦੇ ਪੰਜਾਬੀ 'ਚ ਥੇਲੇ ਦਾ ਕੰਮ ਨਹੀਂ ਕੀਤਾ ਹੁਣੇ-ਹੁਣੇ ਆਪਾਂ ਨੇ ਪਿਛਲੇ ਇੱਕ ਹਫਤੇ ਦੌਰਾਨ ਤਿੰਨ ਕਾਨੂੰਨ ਪਾਸ ਕੀਤੇ ਆ ਪਹਿਲਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਤਾਰਮਿਕ ਜਗਾ ਦੀ ਜਤਾਰਮਿਕ ਪੂਜਨ ਜੋ ਕਿਸੇ ਤਸਵੀਰ ਦੀ ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹ ਇੱਕ ਕਾਨੂੰਨ ਪਾਸ ਕਰਤਾ ਜੀ ਰੋਜ਼ ਦੇ ਕੰਮ ਹੋ ਗਿਆ ਇਹ ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ ਕੈਨੇਡਾ ਅਮਰੀਕਾ 'ਚ ਵੀ ਫਾਰਮ ਪਰਨੇ ਪੈਂਦੇ ਆ ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ ਲੋਕ ਦੰਦਾਂ ਦਾ ਇਲਾਜ ਕਰਾਉਣਾ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ케ਅਰ ਸਿਸਟਮ 'ਚ ਦੰਦ ਨਹੀਂ ਹੈਗੇ ਇੱਥੇ ਆਉਂਦੇ ਆ 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਰੱਬ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ ਇਹ ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾੜ ਦੀ ਲੋੜ ਨਹੀਂ ਸਾਰੇ ਇਹ ਚ ਕਵਰ ਹੋ ਜਾਂਦੇ ਨੇ ਇਹ ਪਿਛਲੇ ਦਿਨੀ ਆਪਾਂ ਪਾਸ ਕੀਤਾ ਵਿਧਾਨ ਸਭਾ ਚ ਸ ਵੀਰੋ ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ ਬਿਜਲੀ ਬਾਰੇ ਗੱਲ ਕਰ ਲੈਨੇ ਆ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2:00 ਵਜੇ ਆਉਗੀ ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਅੱਜ ਤੋਂ 5:00 ਐ 9:00 ਤੋਂ 5:00 ਐ ਕਿਸਾਨਾਂ ਦਾ ਟਾਈਮ ਰਾਤ ਦੇ 2:00 ਵਜੇ ਉਹ ਵੀ ਪੱਕਾ ਨਹੀਂ ਪਤਾ ਜੈਂਪਰ ਮਚ ਗਿਆ ਜੀ ਤਾਰਾਂ ਜੁੜ ਗਈਆਂ ਜੀ ਆਪਸ ਵਿੱਚ ਪਤਾ ਨਹੀਂ ਆਉ ਪਤਾ ਨਹੀਂ ਨਾ ਫੇਰ ਕੱਸੀਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹੂਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਏ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ